ਜੱਗੂ ਇਧਰਲੇ ਪਾਸੇ ਆ ਯਾਰ ਤੂੰ ਮੇਰੇ ਕੋਲ ਦੋ ਕਦਮ ਚੱਲ ਕੇ ਕਿਉਂਕਿ ਪਿਛਲੇ ਦਿਨੀ ਇੱਕ ਬਾਗੜੀਆਂ ਦੀ ਚੈਂਪੀਅਨਸ਼ਿਪ ਹੋਈ ਤੇ ਉਸ ਚੈਂਪੀਅਨਸ਼ਿਪ ਤੇ ਅਸੀਂ ਇਹ ਮੰਨਦੇ ਆ ਵੀ ਜੱਗੂ ਤੋਂ ਗਲਤੀ ਹੋ ਗਈ ਹੈ ਇਹਨੇ ਮੇਰੇ ਵੀਰੋ ਮਹਿਸੂਸ ਵੀ ਕੀਤਾ ਹੈ ਵੀ ਮੇਰੇ ਤੋਂ ਗਲਤੀ ਹੋ ਗਈ ਹੈ ਔਰ ਜੱਗੂ ਕਹਿੰਦਾ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਕਮੈਂਟ ਕਰ ਰਹੇ ਐ ਔਰ ਜਿਹੜੇ ਮੇਰੇ ਆਪਣੇ ਚਾਹਣ ਵਾਲੇ ਵੀ ਸਾਰੇ ਭਰਾਵਾਂ ਨੇ ਇਸ ਗੱਲ ਦਾ ਮੇਰੇ ਨਾਲ ਗਿਲਾ ਕੀਤਾ ਵੀ ਯਾਰ ਇਹ ਤੇਰੇ ਆਸਤੇ ਮਾੜੀ ਗੱਲ ਆ ਲੈ ਵੀ ਜੱਗੂਆ ਦੁਨੀਆ ਪਿਆਰ ਕਰਦੀ ਆ ਨੌਜਾਨਾ ਦੁਨੀਆ ਸਤਕਾਰ ਕਰਦੀ ਆ ਗੋਗੋ ਤੂੰ ਵੀ ਆ ਜਾ ਇਧਰਲੇ ਪਾਸੇ ਖੇਡ ਮੈਦਾਨ ਦੇ ਵਿੱਚ ਮੇਰੇ ਆਲੇ ਪਾਸੇ ਚੱਲ ਕੇ ਕਿਉਂਕਿ ਉਹ ਜਿਹੜੀ ਮੇਰੇ ਵੀਰੋ ਜਦੋਂ ਉਹ ਡਿਸਪਿਊਟ ਹੋਇਆ ਸੀਗਾ ਰਾਏ ਭਰਾਣੇ ਵਾਲਾ ਗੋਗੋ ਸੀਗਾ ਔਰ ਹਾਕਮ ਵਾਲੀਆ ਜੱਗੂ ਸੀਗਾ ਤੇ ਸਾਡਾ ਇਹ ਫਰਜ ਬਣਦਾ ਹੈ ਵੀ ਮੇਰੇ ਵੀਰੋ ਇਹ ਜਿਹੜੇ ਵਿਵਾਦ ਹੁੰਦੇ ਆ ਉਹ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਹੀ ਮੇਰੇ ਵੀਰੋ ਆਪਾਂ ਨਿਵੇੜਦਿਆਂ ਕਰੀਏ ਲੈ ਵੀ ਜੱਗੂ ਤੂੰ ਸਾਡਾ ਵੀਰ ਹੈ ਤੇ ਆ ਵੀ ਆਪਣਾ ਭਰਾ ਹੈ ਲੈ ਵੀ ਗੁਲਜਾਰ ਸਿੰਘ ਪਵਾਦੇ ਇਹਨਾਂ ਦੀਆਂ ਜੱਫੀਆਂ ਔਰ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ ਔਰ ਜੱਗੂ ਨੇ ਆਖਿਆ ਵੀ ਗੋਗੋ ਸੌਰੀ ਮੇਰੇ ਵੀਰ ਲੈ ਵੀ ਜੱਗੂ ਤੂੰ ਸਤਕਾਰਤ ਖਿਡਾਰੀਆਂ ਸਾਡੀ ਖੇਡ ਕਬੱਡੀ ਦਾ ਔਰ ਥੋੜਾ ਪੇਸ਼ੀਅੰਸ ਦੇ ਨਾਲ ਨੌਜਾਨਾ ਔਰ ਥੋੜਾ ਜਿਵੇਂ ਕਹਿੰਦੇ ਹੁੰਦੇ ਆ ਵੀ ਮਿੱਠਤ ਨੀਵੀ ਨਾਨਕਾ ਗੁਣ ਜਗਾਈਆਂ ਤਤ ਔਰ ਆਪਾਂ ਨੌਜਨ ਨੀਵੇਂ ਰਹਿ ਕੇ ਸਤਕਾਰ